ਜਿਵੇਂ ਆਪਾਂ ਮਾਲਵੇ ਦੀ ਕੀਤੀ ਹੈ, ਮਾਲਵਾ ਫਿਰ ਚਰਚਾ 'ਚ ਹੈ ਤੇ ਚਰਚਾ ਗਿੱਦੜਬਾਹੇ ਦੀ ਖਾਸ ਤੌਰ ਤੇ ਹੋ ਰਹੀ ਹੈ, ਤੇ ਤੁਸੀਂ ਗਿੱਦੜਬਾਹੇ ਹਲਕੇ 'ਚ ਹੀ ਆਉਣੇ ਹੋ, ਤਾਂ ਕਿਵੇਂ ਦੇਖਦੇ ਹੋ ਇਸ ਚਰਚਾ ਨੂੰ?
ਨਹੀਂ, ਜਿਵੇਂ ਜਿਵੇਂ ਜ਼ਿਮਨੀ ਚੋਣਾਂ ਦਾ ਮਾਹੌਲ ਭਖਦਾ ਜਾ ਰਿਹਾ ਹੈ ਤੇ ਇਹ ਸੰਭਾਵਿਕ ਹੀ ਹੈ ਕਿ ਸਾਰੀਆਂ ਪਾਰਟੀਆਂ ਬੰਨੀਓ ਔਰ ਰਾਜਨੀਤਿਕ ਖੇਤਰ ਦੇ ਵਿੱਚ ਰੁਚੀ ਲੈਣ ਵਾਲੇ ਜਿਹੜੇ ਇਨਸਾਨ ਨੇ, ਔਰ ਗਿੱਦੜਬਾਹਾ ਜਿਹੜੀ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਕਿਉਂਕਿ ਇਹ ਬਾਦਲਾਂ ਦਾ ਪਹਿਲਾਂ ਗੜ੍ਹ ਮੰਨਿਆ ਜਾਂਦਾ ਸੀ। ਮਾਨਯੋਗ ਸੁਪਰੀਮੋ ਆਮ ਆਦਮੀ ਪਾਰਟੀ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਇਹ ਸੋਚ ਪਹਿਲੇ ਦਿਨ ਤੋਂ ਰਹੀ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਉਣਾ ਹੈ।
ਤਾਂ ਬਾਈ ਜੀ, ਤੁਸੀਂ ਵੀ ਜਿਵੇਂ ਦੋ ਹਜ਼ਾਰ ਸਤਾਰਾਂ 'ਚ, ਫਿਰ ਦੋ ਹਜ਼ਾਰ ਬਾਈ 'ਚ ਗਿੱਦੜਬਾਹਾ ਤੋਂ ਦਾਅਵੇਦਾਰ ਵੀ ਰਹੇ ਹੋ, ਪਰ ਟਿਕਟ ਤੇ ਆ ਕੇ ਕਿਤੇ ਨਾ ਕਿਤੇ, ਕਿਉਂਕਿ ਪਾਰਟੀ ਦੇ ਫੈਸਲੇ ਹੁੰਦੇ ਆ, ਤਾਂ ਉਸ ਤੋਂ ਬਾਅਦ ਵੀ ਜਿਹੜੀ ਪਾਰਟੀ ਵੱਲੋਂ ਜ਼ਿੰਮੇਵਾਰੀ ਸੌਂਪੀ ਹੈ ਤੁਸੀਂ ਹਮੇਸ਼ਾ ਨਿਭਾਈ ਹੈ, ਤਾਂ ਕਿਵੇਂ ਲੱਗਦਾ ਕੀ ਹੈ ਐਤਕੀ?
ਬੰਦਾ ਕੋਈ ਵੀ ਕੰਮ ਕਰਦਾ ਹੈ ਤਾਂ ਉਹ ਕੋਈ ਗੋਲ ਧਾਰ ਕੇ ਜਾਂ ਕੋਈ ਟੀਚਾ ਰੱਖ ਕੇ ਹੀ ਕੰਮ ਕਰਦਾ ਹੈ, ਔਰ ਬਿਨਾਂ ਟੀਚੇ ਦੇ ਤੋਂ ਕੰਮ ਕਰਨਾ ਬੜਾ ਔਖਾ ਹੁੰਦਾ ਹੈ। ਔਰ ਅਸੀਂ ਜਿਹੜਾ ਟੀਚਾ ਰੱਖਿਆ ਸੀਗਾ ਉਹ ਪੰਜਾਬ ਨੂੰ ਬਿਹਤਰ ਬਣਾਉਣ ਦਾ ਰੱਖਿਆ ਸੀ, ਕਿਉਂਕਿ ਤੁਸੀਂ ਦੇਖਿਆ ਹੋਣਾ ਹੈ ਜਲੰਧਰ ਦੇ ਵਿੱਚ ਜੇ ਕਾਂਗਰਸ ਨੇ ਜਾਂ ਅਕਾਲੀ ਦਲ ਨੇ, ਠੀਕ ਹੈ ਅਕਾਲੀ ਦਲ ਨੇ ਆਪਦਾ ਕੈਂਡੀਡੇਟ ਵਿਡਰਾਅ ਕਰ ਲਿਆ ਕਿਸੇ ਕਾਰਨਾਂ ਕਰਕੇ, ਆਪਸੀ ਫੁੱਟ ਕਾਰਨ, ਪਰ ਉਹਨਾਂ ਨੇ ਵੀ ਆਪਦੇ ਵਰਕਰ ਨੂੰ ਅੱਗੇ ਲੈ ਕੇ ਆਂਦਾ। ਪਹਿਲਾਂ ਕੀ ਸੀ ਵੀ ਇਹ ਜੀ ਢੀਂਡਸੇ ਦਾ ਮੁੰਡਾ ਹੈ, ਇਹ ਜੀ ਇਹ ਤੋਤਾ ਸਿੰਘ ਦਾ ਮੁੰਡਾ ਹੈ, ਇਹ ਜੀ ਬੀਬੀ ਜੰਗੀਰ ਕੌਰ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੈ ਜੀ। ਆਮ ਤੌਰ ਤੇ ਕੀ ਹੁੰਦਾ ਸੀ, ਜਦੋਂ ਅਕਾਲੀ ਤੇ ਕਾਂਗਰਸ ਆਪਸ ਵਿੱਚ ਕੋਈ ਸੱਤਾ ਚੇਂਜ ਕਰਦੀਆਂ ਸੀ ਤਾਂ ਉਦੋਂ ਦੂਜੀ ਪਾਰਟੀ ਨੂੰ ਡਰ ਲੱਗਣ ਲੱਗ ਜਾਂਦਾ ਸੀ। ਜੇ ਅਕਾਲੀ ਦਲ ਦੀ ਸਰਕਾਰ ਆ ਗਈ ਤੇ ਕਾਂਗਰਸੀ ਡਰ ਡਰ ਕੇ ਦਿਨ ਟੱਪਦੇ ਸੀ ਕਿ ਹੁਣ ਵੀ ਪਰਚਾ ਹੋਇਆ, ਕੱਲ੍ਹ ਨੂੰ ਵੀ ਪਰਚਾ ਹੋਇਆ। ਇੱਕ ਵੀ ਪਰਚਾ, ਝੂਠਾ ਪਰਚਾ ਕਿਸੇ ਵੀ ਹਲਕੇ ਦੇ ਵਿੱਚ ਇੱਕ ਵੀ ਲੱਭ ਕੇ ਵਿਖਾਓ। ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਕਿਸੇ ਵੀ ਐਮਐਲਏ ਨੇ, ਕਿਸੇ ਵੀ ਵਿਧਾਇਕ ਨੇ, ਕਿਸੇ ਵੀ ਮੰਤਰੀ ਨੇ ਅੱਜ ਤਾਈਂ ਬਦਲਾਖੋਰੀ ਦੀ ਰਾਜਨੀਤੀ ਨਹੀਂ ਕੀਤੀ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਨੇ ਕਦੇ ਸੋਚਿਆ ਵੀ ਸਾਨੂੰ ਸਾਡੇ ਜਿਹੜੇ ਕਿਸਾਨ ਹੈ ਇਹਨਾਂ ਨੂੰ ਨਹਿਰੀ ਪਾਣੀ ਅਸੀਂ ਟਾਈਲਾਂ ਤੇ ਕਿਵੇਂ ਪਹੁੰਚਾਉਣਾ ਹੈ? ਕਦੇ ਨਹੀਂ ਸੋਚਿਆ। ਕਦੇ ਉਹਨਾਂ ਨੇ ਸੋਚਿਆ ਵੀ ਅਸੀਂ ਕਿਸਾਨਾਂ ਨੂੰ ਭਲਾ ਕਿਵੇਂ ਕਰਨਾ ਹੈ? ਇਹ ਪਹਿਲੀ ਸਰਕਾਰ ਆਈ ਹੈ ਮਾਨ ਸਰਕਾਰ, ਜਿਹੜੇ ਕਿ ਬੰਦ ਪਏ ਸੂਏ, ਕੱਸੀਆਂ, ਖਾਲੇ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਆ ਕੇ ਖੋਲੇ ਗਏ। ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਉਹਨਾਂ ਸੁੱਕੇ ਹੋਏ ਖਾਲਿਆਂ ਦੇ ਵਿੱਚ, ਬੰਦ ਹੋਏ ਖਾਲਿਆਂ ਦੇ ਵਿੱਚ ਦੂਹਰੀ ਵਾਰ ਪਾਣੀ ਆਇਆ। ਔਰ ਸਾਡੇ ਬੜੇ ਸਤਿਕਾਰ ਦੇ ਯੋਗ ਰਾਜਾ ਵੜਿੰਗ ਜੀ ਹੈ, ਬੜੀਆਂ ਬਾਹਾਂ ਚੌੜੀਆਂ ਕਰ ਕਰ ਕਹਿੰਦੇ ਜੀ ਗਿੱਦੜਬਾਹੇ ਦਾ ਵਿਕਾਸ, ਗਿੱਦੜਬਾਹੇ ਦਾ ਵਿਕਾਸ, ਗਿੱਦੜਬਾਹੇ ਦੇ ਨਾਂ ਤੇ ਇਲੈਕਸ਼ਨ ਲੜਾਂਗੇ। ਠੀਕ ਹੈ, ਲੁਧਿਆਣੇ ਦੇ ਲੋਕਾਂ ਨੂੰ ਗੁੰਮਰਾਹ ਕਰਕੇ, ਪਰ ਲੁਧਿਆਣੇ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਦੇ ਗਿੱਦੜਬਾਹੇ ਆ ਕੇ ਵੇਖਿਆ ਰਾਜੇ ਵੜਿੰਗ ਦਾ ਵਿਕਾਸ ਕੀ ਹੈ?
ਸਾਡੇ ਅਕਾਲੀ ਦਲ ਦੇ ਸੂਝਵਾਨ ਸੱਜਣ ਜਿਹੜੇ ਉੱਥੋਂ ਇਲੈਕਸ਼ਨ ਲੜਦੇ ਰਹੇ ਆ, ਉਹ ਕਹਿੰਦੇ ਜੀ ਗਿੱਦੜਬਾਹੇ ਦਾ ਬੁਰਾ ਹਾਲ ਕਰਤਾ ਜੀ ਆਮ ਆਦਮੀ ਪਾਰਟੀ ਨੇ। ਕੀ ਗਿੱਦੜਬਾਹੇ ਦਾ ਜਿਹੜਾ ਬੁਰਾ ਹਾਲ ਉਹ ਦੋ ਸਾਲਾਂ ਦੇ ਵਿੱਚ ਹੀ ਹੋ ਗਿਆ?
ਮਾਲਵੇ ਦੀ ਗੱਲ ਪਹਿਲਾਂ ਜਿੱਥੇ ਪੰਜਾਬ ਦਾ ਮੁੱਖ ਮੰਤਰੀ ਬਣਾਉਣ 'ਚ ਮਾਲਵੇ ਦੀ ਅਹਿਮ ਭੂਮਿਕਾ ਰਹਿੰਦੀ ਹੈ, ਉੱਥੇ ਹੁਣ ਫੇਰ ਮਾਲਵਾ ਮੁੜ ਚਰਚਾ 'ਚ ਹੈ। ਚਰਚਾ 'ਚ ਇਸ ਕਰਕੇ ਹੈ ਕਿ ਜਿਮਨੀ ਚੋਣਾਂ ਹੋਣ ਜਾ ਰਹੀਆਂ ਤੇ ਇੱਕ ਜਿਮਨੀ ਚੋਣ ਹੈ ਮਾਲਵੇ ਦੇ ਗਚਾਗਚ ਤੇ ਗਰਮ ਹੋਏ ਗਿੱਦੜਬਾਹਾ ਵਿਧਾਨ ਸਭਾ ਹਲਕੇ ਤੋਂ। ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਹੋਣੀ ਹੈ ਤੇ ਉਹਨੂੰ ਲੈ ਕੇ ਆਪਾਂ ਅੱਜ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸੁਖਜਿੰਦਰ ਸਿੰਘ ਕੌਣੀ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਕਰਦੇ ਹਾਂ ਬਾਈ ਹੋਰਾਂ ਦਾ ਸਵਾਗਤ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਥਰੂ ਜਿੰਨੇ ਵੀ ਸਰੋਤੇ ਸਾਨੂੰ ਸੁਣ ਰਹੇ ਆ, ਦੇਖ ਰਹੇ ਆ, ਮੈਂ ਸਭ ਦੇ ਚਰਨਾਂ 'ਚ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਔਰ ਤੁਹਾਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦਾ ਜੀ।
ਬਾਈ ਜੀ, ਸਭ ਤੋਂ ਪਹਿਲਾਂ ਗੱਲ ਜਿਵੇਂ ਆਪਾਂ ਮਾਲਵੇ ਦੀ ਕੀਤੀ ਹੈ, ਮਾਲਵਾ ਫਿਰ ਚਰਚਾ 'ਚ ਹੈ ਤੇ ਚਰਚਾ ਗਿੱਦੜਬਾਹੇ ਦੀ ਖਾਸ ਤੌਰ ਤੇ ਹੋ ਰਹੀ ਹੈ ਤੇ ਤੁਸੀਂ ਗਿੱਦੜਬਾਹੇ ਹਲਕੇ 'ਚ ਹੀ ਆਉਣੇ ਹੋ, ਤਾਂ ਕਿਵੇਂ ਦੇਖਦੇ ਹੋ ਇਸ ਚਰਚਾ ਨੂੰ?
ਨਹੀਂ, ਜਿਵੇਂ ਜਿਵੇਂ ਜ਼ਿਮਨੀ ਚੋਣਾਂ ਦਾ ਮਾਹੌਲ ਭਖਦਾ ਜਾ ਰਿਹਾ ਤੇ ਇਹ ਸੰਭਾਵਕ ਹੀ ਹੈ ਕਿ ਸਾਰੀਆਂ ਪਾਰਟੀਆਂ ਬੰਨੀਓ ਔਰ ਰਾਜਨੀਤਿਕ ਖੇਤਰ ਦੇ ਵਿੱਚ ਰੁਚੀ ਲੈਣ ਵਾਲੇ ਜਿਹੜੇ ਇਨਸਾਨ ਨੇ, ਸਾਰਿਆਂ ਦਾ ਜਿਹੜਾ ਧਿਆਨ ਹੈ, ਖਾਸ ਤੌਰ ਤੇ ਜਿੰਨੀਆਂ ਮਾਲਵੇ ਦੇ ਵਿੱਚ ਦੋ ਸੀਟਾਂ ਜਿਵੇਂ ਬਰਨਾਲਾ ਔਰ ਗਿੱਦੜਬਾਹਾ ਹੈ, ਔਰ ਗਿੱਦੜਬਾਹਾ ਜਿਹੜੀ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਕਿਉਂਕਿ ਇਹ ਬਾਦਲਾਂ ਦਾ ਪਹਿਲਾਂ ਗੜ੍ਹ ਮੰਨਿਆ ਜਾਂਦਾ ਸੀ, ਔਰ ਉਸ ਤੋਂ ਬਾਅਦ ਲਗਾਤਾਰ ਤਿੰਨ ਵਾਰ ਜਿਹੜੇ ਹੁਣ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਇੱਥੋਂ ਵਿਧਾਇਕ ਰਹੇ ਨੇ। ਇਸ ਕਰਕੇ ਸਾਰਿਆਂ ਦੀ ਨਿਗਾਹ ਜਿਹੜੀ ਵਰਲਡ ਦੇ ਵਿੱਚ ਬੈਠਿਆਂ ਦੀ ਤਾਂ ਉਹ ਗਿੱਦੜਬਾਹਾ ਤੇ ਹੈ, ਔਰ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਪਿਆ ਵੀ ਗਿੱਦੜਬਾਹਾ ਦੀ ਸੀਟ ਜਿਹੜੀ ਸਾਡੇ ਖੇਮੇ ਦੇ ਵਿੱਚ ਆਵੇ।
ਤਾਂ ਇੱਕ ਆਪਾਂ ਥੋੜ੍ਹੀ ਜਿਹੀ ਸ਼ੁਰੂਆਤ ਦੇ ਵਿੱਚ ਜਾਈਏ ਤਾਂ ਆਮ ਆਦਮੀ ਪਾਰਟੀ ਨੇ ਬਦਲਾਅ ਦੀ ਗੱਲ ਕਰੀ ਸੀ ਤੇ ਬਦਲਾਅ ਦੇ ਤਹਿਤ ਆਮ ਘਰਾਂ ਦੇ ਧੀਆਂ ਪੁੱਤ ਨੂੰ ਟਿਕਟਾਂ ਵੀ ਦਿੱਤੀਆਂ, ਐਮ ਐਲ ਏ ਵੀ ਬਣੇ, ਮੰਤਰੀ ਵੀ ਬਣੇ, ਤਾਂ ਹੋਰ ਵੀ ਅਹੁਦਿਆਂ ਤੇ, ਤਾਂ ਉਸ ਬਦਲਾਅ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਸਾਡੇ ਮਾਨਯੋਗ ਸੁਪਰੀਮੋ ਆਮ ਆਦਮੀ ਪਾਰਟੀ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਇਹ ਸੋਚ ਪਹਿਲੇ ਦਿਨ ਤੋਂ ਰਹੀ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਅੱਗੇ ਲੈ ਕੇ ਆਉਣਾ ਹੈ। ਆਮ ਤੌਰ ਤੇ ਉਹਨਾਂ ਨੇ ਜਿਹੜੀਆਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਆਇਆ ਤਾਂ ਬਹੁਤ ਸਾਰੇ ਅਜਿਹੇ ਚਿਹਰੇ ਸੀ ਜਿਹੜੇ ਨਾਨ ਪੋਲੀਟੀਕਲ ਨੇ, ਜਿਨ੍ਹਾਂ ਦਾ ਪਰਿਵਾਰਕ ਜਾਂ ਪਿਛੋਕੜ ਕੋਈ ਰਾਜਨੀਤਿਕ ਨਹੀਂ, ਪਰ ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਔਰ ਵਿਧਾਇਕ ਬਣਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਦੇ ਵਿੱਚ ਚੜਾਇਆ। ਇਹ ਪਹਿਲੀ ਵਾਰ ਹੋਇਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਬਹੁਤੇ ਵਿਧਾਇਕ ਨਾਨ ਪੋਲੀਟੀਕਲ ਨੇ ਔਰ ਜਿਹੜੇ ਚੇਅਰਮੈਨ ਨੇ, ਜਿਹੜੀ ਗੱਲ ਕਰਾਂ ਮੈਂ, ਜਾਂ ਹੋਰ ਜਿਹੜੀਆਂ ਜ਼ਿੰਮੇਵਾਰੀਆਂ, ਚਾਹੇ ਕੋਈ ਡਾਇਰੈਕਟਰ ਲਾਇਆ ਕਿਸੇ ਬੋਰਡ ਦੇ ਵਿੱਚ, ਚਾਹੇ ਕੋਈ ਡਾਇਰੈਕਟਰ ਕਿਸੇ ਵਿੰਗ ਦੇ ਵਿੱਚ ਲੱਗੇ ਨੇ, ਤਾਂ ਉਹਦੇ ਵਿੱਚ ਵੀ ਜਿਹੜੇ ਤੁਸੀਂ ਦੇਖੋਗੇ ਚਿਹਰੇ ਸਾਰੇ ਨਵੇਂ ਨੇ। ਸਾਡਾ ਕਿਸੇ ਦਾ ਵੀ ਜਿਹੜਾ ਪਿਛੋਕੜ ਹੈ ਉਹ ਰਾਜਨੀਤਿਕ ਨਹੀਂ ਔਰ ਇਹਦਾ ਸਾਰਾ ਜਿਹੜਾ ਕ੍ਰੈਡਿਟ ਹੈ ਇਹ ਮਾਨ ਸਾਹਿਬ ਨੂੰ ਔਰ ਮਾਨਯੋਗ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜਾਂਦਾ ਹੈ, ਜਿਨ੍ਹਾਂ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦੇਣਾ ਮੌਕਾ ਦਿੱਤਾ ਜਿਹੜਾ ਰਾਜਨੀਤੀ ਦੇ ਵਿੱਚ।
ਤਾਂ ਬਾਈ ਜੀ, ਤੁਸੀਂ ਵੀ ਜਿਵੇਂ ਦੋ ਹਜ਼ਾਰ ਸਤਾਰਾਂ 'ਚ, ਫਿਰ ਦੋ ਹਜ਼ਾਰ ਬਾਈ 'ਚ ਗਿੱਦੜਬਾਹਾ ਤੋਂ ਦਾਅਵੇਦਾਰ ਵੀ ਰਹੇ ਹੋ, ਪਰ ਟਿਕਟ ਤੇ ਆ ਕੇ ਕਿਤੇ ਨਾ ਕਿਤੇ, ਕਿਉਂਕਿ ਪਾਰਟੀ ਦੇ ਫੈਸਲੇ ਹੁੰਦੇ ਆ, ਤਾਂ ਉਸ ਤੋਂ ਬਾਅਦ ਵੀ ਜਿਹੜੀ ਪਾਰਟੀ ਵੱਲੋਂ ਜ਼ਿੰਮੇਵਾਰੀ ਸੌਂਪੀ ਹੈ ਤੁਸੀਂ ਹਮੇਸ਼ਾ ਨਿਭਾਈ ਆ, ਤਾਂ ਕਿਵੇਂ ਲੱਗਦਾ ਕੀ ਹੈ ਐਤਕੀ?
ਦੇਖੋ, ਹਰੇਕ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਹਰੇਕ ਬੰਦੇ ਨੂੰ ਇੱਛਾ ਰੱਖਣ ਦਾ ਅਧਿਕਾਰ ਹੈ। ਅਸੀਂ ਬੰਦਾ ਕੋਈ ਵੀ ਕੰਮ ਕਰਦਾ ਹੈ ਤਾਂ ਉਹ ਕੋਈ ਗੋਲ ਧਾਰ ਕੇ ਜਾਂ ਕੋਈ ਟੀਚਾ ਰੱਖ ਕੇ ਹੀ ਕੰਮ ਕਰਦਾ ਹੈ ਔਰ ਬਿਨਾਂ ਟੀਚੇ ਦੇ ਤੋਂ ਕੰਮ ਕਰਨਾ ਬੜਾ ਔਖਾ ਹੁੰਦਾ ਹੈ। ਔਰ ਅਸੀਂ ਜਿਹੜਾ ਟੀਚਾ ਰੱਖਿਆ ਸੀਗਾ ਉਹ ਪੰਜਾਬ ਨੂੰ ਬਿਹਤਰ ਬਣਾਉਣ ਦਾ ਰੱਖਿਆ ਸੀ ਔਰ ਸਾਡੀ ਸਾਰੀ ਟੀਮ ਨੇ, ਜਿਹੜੀ ਕਿ ਯੰਗ ਨੌਜਵਾਨ ਮੁੰਡੇ ਕੁੜੀਆਂ ਦੀ ਟੀਮ ਸੀ, ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਰਾਜਨੀਤੀ ਨੂੰ ਚੇਂਜ ਕੀਤਾ, ਰਾਜਨੀਤੀ ਬਦਲੀ, ਸਰਕਾਰ ਨਹੀਂ ਬਦਲੀ, ਸੱਤਾ ਨਹੀਂ ਬਦਲੀ, ਸਗੋਂ ਰਾਜਨੀਤੀ ਬਦਲੀ। ਕਿਉਂਕਿ ਤੁਸੀਂ ਦੇਖਿਆ ਹੋਣਾ ਹੈ ਜਲੰਧਰ ਦੇ ਵਿੱਚ ਜੇ ਕਾਂਗਰਸ ਨੇ ਜਾਂ ਅਕਾਲੀ ਦਲ ਨੇ, ਠੀਕ ਹੈ ਅਕਾਲੀ ਦਲ ਨੇ ਆਪਦਾ ਕੈਂਡੀਡੇਟ ਵਿਡਰਾਅ ਕਰ ਲਿਆ ਕਿਸੇ ਕਾਰਨਾਂ ਕਰਕੇ, ਆਪਸੀ ਫੁੱਟ ਕਾਰਨ, ਪਰ ਉਹਨਾਂ ਨੇ ਵੀ ਆਪਦੇ ਵਰਕਰ ਨੂੰ ਅੱਗੇ ਲੈ ਕੇ ਆਂਦਾ। ਪਹਿਲਾਂ ਕੀ ਸੀ ਵੀ ਇਹ ਜੀ ਢੀਂਡਸੇ ਦਾ ਮੁੰਡਾ ਹੈ, ਇਹ ਜੀ ਇਹ ਤੋਤਾ ਸਿੰਘ ਦਾ ਮੁੰਡਾ ਹੈ, ਇਹ ਜੀ ਬੀਬੀ ਜੰਗੀਰ ਕੌਰ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੈ ਜੀ, ਜਾਂ ਜਿੰਨੇ ਵੀ ਤੁਸੀਂ ਲੈ ਲਓ, ਚਾਹੇ ਭੂੰਦੜ ਸਾਹਿਬ ਹੈ, ਚਾਹੇ ਕਿਸੇ ਵੀ ਪਾਰਟੀ ਦਾ, ਮੈਂ ਜੇ ਕਹਾਂ ਪਿਛੋਕੜ, ਕੱਲੇ ਅਕਾਲੀ ਦਲ ਨਹੀਂ, ਨਾਟ ਅਕਾਲੀ ਦਲ, ਕਾਂਗਰਸ ਦਾ ਵੀ ਇਹੀ ਰੀਤੀ ਰਿਵਾਜ ਰਿਹਾ ਕਿ ਇਹ ਸਿਲਵਰ ਸਪੂਨ ਨੂੰ ਔਰ ਜਿਹੜੇ ਘਰਾਣੇ ਸਟੈਬਲਿਸ਼ ਹੋ ਗਏ ਉਹ ਘਰਾਣਿਆਂ ਦੇ ਵਿੱਚੋਂ ਹੀ ਟਿਕਟਾਂ ਦਿੱਤੀਆਂ ਜਾਂਦੀਆਂ ਸੀ। ਤੇ ਇਹ ਜੇ ਹੁਣ ਨਾਰਮਲ ਆਮ ਘਰਾਂ ਨੂੰ ਟਿਕਟ ਦਿੱਤੀ ਹੈ ਤਾਂ ਇਹਦੇ ਵਿੱਚ ਰਾਜਨੀਤੀ ਚੇਂਜ ਨਹੀਂ ਹੋਈ। ਰਾਜਨੀਤੀ ਚੇਂਜ ਆਮ ਆਦਮੀ ਪਾਰਟੀ ਨੇ ਕੀਤੀ ਹੈ ਔਰ ਇਹਦਾ ਸਾਰਾ ਕ੍ਰੈਡਿਟ ਆ ਜਿਹੜਾ ਉਹ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਔਰ ਮਾਨ ਸਾਹਿਬ ਨੂੰ ਜਾਂਦਾ ਹੈ, ਜਿਨ੍ਹਾਂ ਨੇ ਜਿਵੇਂ ਕਿ ਕੇਜਰੀਵਾਲ ਸਾਹਿਬ ਕਹਿੰਦੇ ਰਾਜਨੀਤੀ ਕਰਨ ਨਹੀਂ ਰਾਜਨੀਤੀ ਬਦਲਣ ਆਏ ਆ, ਤਾਂ ਉਹਨਾਂ ਨੇ ਰਾਜਨੀਤੀ ਬਦਲ ਕੇ ਵਿਖਾਈ ਹੈ। ਔਰ ਅਜਿਹਾ ਜਿਹੜਾ ਪਹਿਲੀ ਵਾਰ ਸੰਭਵ ਹੋਇਆ ਕਿ ਆਮ ਲੋਕਾਂ ਦੇ ਧੀਆਂ ਪੁੱਤਾਂ ਦੇ ਉੱਪਰ ਫੇਰ ਪਾਰਟੀਆਂ ਦਾਅ ਲਾਉਣ ਲੱਗੀਆਂ।
ਤਾਂ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਚੋਣਾਂ ਵੀ ਆ ਰਹੀਆਂ, ਢਾਈ ਸਾਲ ਤੋਂ ਵੱਧ ਦਾ ਸਮਾਂ ਜਿਹੜਾ ਸਰਕਾਰ ਨੂੰ ਹੋ ਗਿਆ, ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਬਾਈ? ਕਿੰਨੇ ਕੁ ਲੋਕਾਂ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਹੈ ਕਿੱਦਾਂ ਦੀ ਹੈ?
ਹੰਡਰਡ ਪਰਸੈਂਟ ਕਾਰਗੁਜ਼ਾਰੀ ਵਧੀਆ ਜੀ, ਔਰ ਮਾਨ ਸਾਹਿਬ ਦੇ ਉੱਪਰ, ਮਾਨ ਸਰਕਾਰ ਦੇ ਉੱਪਰ ਹਮੇਸ਼ਾ ਹੀ ਲੋਕ ਮਾਣ ਕਰਦੇ ਆ ਕਿ ਸਾਡੀ ਸਰਕਾਰ ਹੈ। ਆਮ ਤੌਰ ਤੇ ਕੀ ਹੁੰਦਾ ਸੀ, ਜਦੋਂ ਅਕਾਲੀ ਤੇ ਕਾਂਗਰਸ ਆਪਸ ਵਿੱਚ ਸੱਤਾ ਚੇਂਜ ਕਰਦੀਆਂ ਸੀ ਤਾਂ ਉਦੋਂ ਦੂਜੀ ਪਾਰਟੀ ਨੂੰ ਡਰ ਲੱਗਣ ਲੱਗ ਜਾਂਦਾ ਸੀ, ਜੇ ਅਕਾਲੀ ਦਲ ਦੀ ਸਰਕਾਰ ਆ ਗਈ ਤੇ ਕਾਂਗਰਸੀ ਡਰ ਡਰ ਕੇ ਦਿਨ ਟੱਪਦੇ ਸੀ ਕਿ ਹੁਣ ਵੀ ਪਰਚਾ ਹੋਇਆ, ਕੱਲ੍ਹ ਨੂੰ ਵੀ ਪਰਚਾ ਹੋਇਆ। ਇੱਕ ਵੀ ਪਰਚਾ, ਝੂਠਾ ਪਰਚਾ ਕਿਸੇ ਵੀ ਹਲਕੇ ਦੇ ਵਿੱਚ ਇੱਕ ਵੀ ਲੱਭ ਕੇ ਵਿਖਾਓ। ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਕਿਸੇ ਵੀ ਐਮਐਲਏ ਨੇ, ਕਿਸੇ ਵੀ ਵਿਧਾਇਕ ਨੇ, ਕਿਸੇ ਵੀ ਮੰਤਰੀ ਨੇ ਅੱਜ ਤਾਈਂ ਬਦਲਾਖੋਰੀ ਦੀ ਰਾਜਨੀਤੀ ਨਹੀਂ ਕੀਤੀ। ਔਰ ਦੂਜੀ ਗੱਲ ਜਿਹੜੀ ਮਾਲਵਾ ਨਹਿਰ ਦੀ ਮੈਂ ਗੱਲ ਕਰਦਾ, ਮਾਲਵਾ ਨਹਿਰ ਸਾਡੇ ਮਾਲਵੇ ਖਿੱਤੇ ਦੇ ਵਿੱਚ ਆਉਣੀ ਹੈ, ਜਿਹਦੇ ਵਿੱਚ ਲੰਬੀ, ਗਿੱਦੜਬਾਹਾ, ਫਰੀਦਕੋਟ, ਫਿਰੋਜ਼ਪੁਰ ਵਰਗੇ ਹਲਕੇ ਪੈਣੇ ਆ। ਉਹਨਾਂ ਹਲਕਿਆਂ ਨੂੰ ਇਹ ਲਾਭ ਮਿਲਣਾ, ਉਹਨਾਂ ਜ਼ਿਲ੍ਹਿਆਂ ਨੂੰ ਲਾਭ ਮਿਲਣਾ ਹੈ। ਤਾਂ ਇਹ ਬਾਦਲ ਦਲ ਦਾ ਗੜ੍ਹ ਰਿਹਾ ਹੈ ਲੰਬੀ ਔਰ ਗਿੱਦੜਬਾਹਾ। ਕੀ ਬਾਦਲ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਨੇ ਕਦੇ ਸੋਚਿਆ ਵੀ ਸਾਨੂੰ ਸਾਡੇ ਜਿਹੜੇ ਕਿਸਾਨ ਹੈ ਇਹਨਾਂ ਨੂੰ ਨਹਿਰੀ ਪਾਣੀ ਅਸੀਂ ਟਾਈਲਾਂ ਤੇ ਕਿਵੇਂ ਪਹੁੰਚਾਉਣਾ ਹੈ? ਕਦੇ ਨਹੀਂ ਸੋਚਿਆ। ਕਦੇ ਉਹਨਾਂ ਨੇ ਸੋਚਿਆ ਵੀ ਅਸੀਂ ਕਿਸਾਨਾਂ ਨੂੰ ਭਲਾ ਕਿਵੇਂ ਕਰਨਾ ਹੈ? ਇਹ ਪਹਿਲੀ ਸਰਕਾਰ ਆਈ ਹੈ ਮਾਨ ਸਰਕਾਰ, ਜਿਹੜੇ ਕਿ ਬੰਦ ਪਏ ਸੂਏ, ਕੱਸੀਆਂ, ਖਾਲੇ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਆ ਕੇ ਖੋਲੇ ਗਏ। ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਉਹਨਾਂ ਸੁੱਕੇ ਹੋਏ ਖਾਲਿਆਂ ਦੇ ਵਿੱਚ, ਬੰਦ ਹੋਏ ਖਾਲਿਆਂ ਦੇ ਵਿੱਚ ਦੂਰੀ ਵਾਰ ਪਾਣੀ ਆਇਆ ਔਰ ਲੋਕਾਂ ਦੇ ਵਿੱਚ ਇੰਨਾ ਖੁਸ਼ੀ ਦੀ ਲਹਿਰ ਹੈ। ਬਿਜਲੀ ਲੈ ਲਓ, ਪਹਿਲੀ ਸਰਕਾਰ ਹੈ ਜਿਹਨੇ ਮੋਟਰਾਂ ਦੇ ਉੱਪਰ ਚੌਵੀ ਘੰਟੇ ਲਾਈਟ ਦਿੱਤੀ, ਜਦੋਂ ਵੀ ਕਿਸਾਨ ਜਾਵੇ ਤਾਂ ਖੇਤ ਦੇ ਵਿੱਚ ਲਾਈਟ ਹੁੰਦੀ ਸੀ।
ਹੂੰ
ਔਰ ਪਹਿਲੀ ਸਰਕਾਰ ਹੈ ਮਾਨ ਸਰਕਾਰ, ਜਿਹਦੇ ਵਿੱਚ ਆਮ ਤੌਰ ਤੇ ਕੀ ਹੁੰਦਾ ਹੈ ਕਿ ਜਦੋਂ ਸਰਕਾਰ ਬਣਦੀ ਹੈ ਤਾਂ ਉਹ ਸਰਕਾਰੀ ਪ੍ਰਾਪਰਟੀਆਂ ਤੇ ਨਿਗਾਹ ਰੱਖਦੀ ਹੈ ਕਿ ਹੁਣ ਅਸੀਂ ਕਿਹੜੀ ਪ੍ਰਾਪਰਟੀ ਵੇਚਣੀ ਹੈ, ਹੁਣ ਅਸੀਂ ਕਿਹੜੀ ਪ੍ਰਾਪਰਟੀ ਵੇਚਣੀ ਹੈ। ਔਰ ਪਹਿਲੀ ਮਾਨ ਸਰਕਾਰ ਆਈ ਹੈ ਜਿਹਨੇ ਪੰਜਾਬ ਦਾ ਥਰਮਲ ਪਲਾਂਟ ਪ੍ਰਾਈਵੇਟ ਕੰਪਨੀ ਤੋਂ ਖਰੀਦ ਕੇ ਲੋਕਾਂ ਦੇ ਨਾਂ ਕੀਤਾ। ਸਰਕਾਰ ਨੇ ਆਪ ਖਰੀਦ ਕੇ ਆਪ ਲੋਕਾਂ ਨੂੰ ਜਿਹੜੀ ਸਹੂਲਤ ਦਿੱਤੀ। ਔਰ ਬਹੁਤ ਸਾਰੀਆਂ ਅਜਿਹੇ ਚੇਂਜਸ, ਜੇ ਮੈਂ ਤੁਹਾਨੂੰ ਇੱਕ ਇੱਕ ਕੱਲੀ ਕੱਲੀ ਗਿਣਾਉਣ ਲੱਗ ਗਿਆ ਤਾਂ ਸ਼ਾਇਦ ਇੰਟਰਵਿਊ ਲੰਮੀ ਹੋ ਜਾਣੀ ਹੈ, ਕਿਉਂਕਿ ਰਿਸ਼ਵਤਖੋਰੀ ਖਤਮ ਕੀਤੀ, ਹਸਪਤਾਲਾਂ 'ਚ ਸੁਧਾਰ ਕੀਤਾ, ਬਿਜਲੀ ਔਰ ਪਾਣੀ ਦਾ ਜਿਹੜਾ ਉਹ ਵਧੀਆ ਪ੍ਰਬੰਧ ਆ ਜਿਹੜਾ ਪੰਜਾਬ ਦੇ ਲੋਕਾਂ ਨੂੰ ਕੀਤਾ। ਔਰ ਮਾਨ ਸਰਕਾਰ ਦੇ ਵਿੱਚ ਲੋਕਾਂ ਦਾ ਪੂਰਾ ਵਿਸ਼ਵਾਸ ਹੈ। ਔਰ ਮੈਂ ਇੱਕ ਗੱਲ ਹੋਰ ਇੱਥੇ ਦਾਅਵੇ ਨਾਲ ਕਹਿ ਦੇਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਸੁਖਜਿੰਦਰ ਜੀ ਚਾਰ ਵਿਧਾਨ ਸਭਾ ਦਾ ਬਾਈ ਇਲੈਕਸ਼ਨ ਹੈ ਔਰ ਚਾਰਾਂ ਦੇ ਚਾਰਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤਣਗੇ।
ਹੂੰ
ਮਾਨ ਸਾਹਿਬ ਦੀ ਸੋਚ ਤੇ ਔਰ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਦੇ ਉੱਪਰ ਲੋਕਾਂ ਨੇ ਪਹਿਰਾ ਲਾਉਣਾ ਹੈ।
ਤਾਂ ਬਾਈ ਜੀ ਇੱਥੇ ਜਿਵੇਂ ਆਪਾਂ ਆਮ ਘਰਾਂ ਦੇ ਧੀਆਂ ਪੁੱਤਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਵੀ ਜਿਹੜੀ ਇੱਕ ਜ਼ਿੰਮੇਵਾਰੀ ਹੈ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਦੇ ਤੌਰ ਤੇ ਮਿਲੀ ਸੀ, ਤਾਂ ਤੁਹਾਡੀ ਕਾਰਗੁਜ਼ਾਰੀ ਹੈ ਜਿਹੜੀ ਉਹ ਕੀ ਰਹੀ ਹੈ ਤੇ ਕਿਹੜੇ-ਕਿਹੜੇ ਕੰਮ ਹੈ ਜਿਹੜੇ ਤੁਸੀਂ ਕਰਵਾਏ?
ਦੇਖੋ ਜੀ, ਜਿਹੜਾ ਸਾਡੇ ਕੰਮਾਂ ਦੀ ਗੱਲ ਹੈ, ਜ਼ਿਲ੍ਹਾ ਯੋਜਨਾ ਬੋਰਡ ਸ਼੍ਰੀ ਮੁਕਤਸਰ ਸਾਹਿਬ ਦੇ ਪਲੈਨਿੰਗ ਬੋਰਡ ਦੇ ਵਿੱਚ ਜਿੰਨੇ ਕੰਮ ਹੋਏ ਆ, ਮੈਂ ਸਿਹਤ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਪ੍ਰਾਇੋਰਟੀ ਦਿੱਤੀ ਹੈ। ਔਰ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਜਿਹੜੇ ਸਕੂਲ ਦੀ ਜੋ ਜੋ ਡਿਮਾਂਡ ਆਈ, ਚਾਹੇ ਉੱਥੇ ਬਾਥਰੂਮ ਬਣਾਉਣ ਦੀ ਲੋੜ ਸੀ, ਚਾਹੇ ਉੱਥੇ ਆਰਓ ਲਾਉਣ ਦੀ ਲੋੜ ਸੀ, ਚਾਹੇ ਉੱਥੇ ਚਿੱਲਰ ਲਾਉਣ ਦੀ ਲੋੜ ਸੀ, ਚਾਹੇ ਉੱਥੇ ਕੋਈ ਕਮਰਾ ਪਾਉਣ ਦੀ ਲੋੜ ਸੀ, ਜਿਹੜੇ ਜਿਹੜੇ ਵੀ ਸਕੂਲਾਂ ਦੇ ਵਿੱਚ ਲੋੜ ਸੀ।
ਹੂੰ
ਦੇਖੋ, ਭਾਰਤ ਦੇ ਵਿੱਚ ਆਜ਼ਾਦ ਹੋਇਆਂ ਨੂੰ ਸਾਨੂੰ ਸੱਤਰ ਸਾਲ ਤੋਂ ਉੱਪਰ ਹੋ ਗਏ ਤੇ ਸਾਡੇ ਹਲਕੇ ਦੇ ਵਿੱਚ ਅਜਿਹੇ ਪਿੰਡ ਹੈ ਜਿੱਥੇ ਬਾਥਰੂਮ, ਸਕੂਲਾਂ ਦੇ ਵਿੱਚ ਬਾਥਰੂਮ ਹੈ ਨਹੀਂ ਸੀ।
ਜੀ,
ਕਰਨੀ ਵਾਲਾ ਪਿੰਡ ਪੈਂਦਾ ਹੈ, ਕੱਲ ਹਜੇ ਮੈਂ ਉਦਘਾਟਨ ਕਰਕੇ ਆਇਆ। ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਬੱਚਿਆਂ ਤੇ ਸਟਾਫ ਦੇ ਜਾਣ ਵਾਸਤੇ ਬਾਥਰੂਮ ਹੀ ਹੈ ਨਹੀਂ ਸੀ। ਜਿੱਥੇ ਮੁੱਢਲੀਆਂ ਲੋੜਾਂ ਨਾ ਹੋਣ, ਉੱਥੇ ਤੁਸੀਂ ਚੰਗੀ ਐਜੂਕੇਸ਼ਨ ਕਿਵੇਂ ਦੇ ਸਕਦੇ ਹੋ? ਦੂਜੀ ਗੱਲ, ਸਾਡੇ ਹਲਕੇ ਗਿੱਦੜਬਾਹਾ ਦਾ ਪਿੰਡ ਭਲਾਈਆਂ ਨਾਲ ਪੈਂਦਾ ਜੀ, ਉੱਥੇ ਸਿਵਲ ਡਿਸਪੈਂਸਰੀ ਹੈ ਜਿੱਥੇ ਬਿਮਾਰ ਪੇਸ਼ੈਂਟ ਜਿਹੜੇ ਆਉਂਦੇ ਆ, ਬਿਮਾਰ ਲੋਕ ਆਉਂਦੇ ਆ, ਜਿੱਥੇ ਉਹ ਸਟਾਫ ਰਹਿੰਦਾ।
ਹਾਂਜੀ,
ਮੈਂ ਉੱਥੇ ਵੈਸੇ ਵਿਜ਼ਿਟ ਕਰਨ ਵਾਸਤੇ ਗਿਆ ਤਾਂ ਮੈਂ ਕਿਹਾ ਤੁਹਾਡੀ ਮੰਗ ਦੱਸੋ ਕੀ ਹੈ? ਉਹ ਕਹਿੰਦੇ, ਸਟਾਫ ਕਹਿੰਦਾ, ਬਾਈ ਜੀ ਸਾਡੀ ਇੱਕ ਹੀ ਇੱਕ ਮੰਗ ਹੈ, ਸਾਡੇ ਕੋਲੇ ਬਾਥਰੂਮ ਹੈ ਨਹੀਂ ਜੀ, ਅਸੀਂ ਵੀ ਕਿਸੇ ਦੇ ਘਰੇ ਜਾ ਕੇ ਆਉਣੇ। ਦੇਖੋ, ਲੇਡੀਜ਼ ਨੂੰ ਕਿਸੇ ਦੇ ਘਰੇ ਜਾਣਾ ਔਰ ਪੇਸ਼ੈਂਟਾਂ ਦਾ ਉੱਥੇ ਆਉਣਾ ਤੇ ਉੱਥੇ ਬਾਥਰੂਮ ਦਾ ਪ੍ਰਬੰਧ ਨਾ ਹੋਣਾ ਕਿੱਡੀ ਨਿਰਾਸ਼ਾਜਨਕ ਹੈ। ਔਰ ਸਾਡੇ ਬੜੇ ਸਤਿਕਾਰ ਦੇ ਯੋਗ ਰਾਜਾ ਵੜਿੰਗ ਜੀ ਹੈ, ਬੜੀਆਂ ਬਾਹਾਂ ਚੌੜੀਆਂ ਕਰ ਕਰ ਕਹਿੰਦੇ ਜੀ ਗਿੱਦੜਬਾਹੇ ਦਾ ਵਿਕਾਸ, ਗਿੱਦੜਬਾਹੇ ਦਾ ਵਿਕਾਸ, ਗਿੱਦੜਬਾਹੇ ਦੇ ਨਾਂ ਤੇ ਇਲੈਕਸ਼ਨ ਲੜਾਂਗੇ। ਠੀਕ ਹੈ, ਲੁਧਿਆਣੇ ਦੇ ਲੋਕਾਂ ਨੂੰ ਗੁੰਮਰਾਹ ਕਰ ਗਏ, ਪਰ ਲੁਧਿਆਣੇ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਕਦੇ ਗਿੱਦੜਬਾਹੇ ਆ ਕੇ ਵੇਖਿਆ ਰਾਜੇ ਵੜਿੰਗ ਦਾ ਵਿਕਾਸ ਕੀ ਹੈ? ਸਾਡੇ ਅਕਾਲੀ ਦਲ ਦੇ ਸੂਝਵਾਨ ਸੱਜਣ ਜਿਹੜੇ ਉੱਥੋਂ ਇਲੈਕਸ਼ਨ ਲੜਦੇ ਰਹੇ ਆ, ਉਹ ਕਹਿੰਦੇ ਜੀ ਗਿੱਦੜਬਾਹੇ ਦਾ ਬੁਰਾ ਹਾਲ ਕਰਤਾ ਜੀ ਆਮ ਆਦਮੀ ਪਾਰਟੀ ਨੇ। ਕੀ ਗਿੱਦੜਬਾਹੇ ਦਾ ਜਿਹੜਾ ਬੁਰਾ ਹਾਲ ਉਹ ਦੋ ਸਾਲਾਂ ਦੇ ਵਿੱਚ ਹੋ ਗਿਆ? ਜਿਹੜੀ ਤੁਸੀਂ ਦਸ ਸਾਲ ਸੱਤਾ ਹੰਢਾਈ ਲਗਾਤਾਰ ਅਕਾਲੀ ਦਲ ਨੇ, ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਨੇ, ਔਰ ਉਹਨਾਂ ਦੀ ਛਤਰ ਛਾਇਆ ਹੇਠ ਤੁਸੀਂ ਆਪਦੇ ਬਿਜ਼ਨਸ ਤਾਂ ਬਹੁਤ ਵੱਡੇ ਕਰ ਲਏ, ਤੇ ਗਿੱਦੜਬਾਹੇ ਦੇ ਲੋਕਾਂ ਦਾ ਫਿਕਰ ਕਿਹਨੂੰ ਸੀ? ਗਿੱਦੜਬਾਹੇ ਦੇ ਵਿੱਚ ਵਿਕਾਸ ਨਾਂ ਦਾ, ਠੀਕ ਹੈ ਕਾਗਜ਼ਾਂ 'ਚ ਵਿਕਾਸ ਕਰੀ ਬੈਠੇ ਆ, ਠੀਕ ਹੈ ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੇ ਆ, ਪਰ ਗਿੱਦੜਬਾਹੇ ਦੇ ਹਾਲਾਤ ਤੁਸੀਂ ਪਿੰਡਾਂ ਜਾ ਕੇ ਤਾਂ ਵੇਖੋ, ਤਰਾਹ ਤਰਾਹ ਕਰਦੇ ਪਏ ਆ ਲੋਕ। ਔਰ ਇੱਕ ਗੱਲ ਮੈਂ ਹੋਰ ਇੱਥੇ ਕਹਿਣੀ ਚਾਹੁੰਦਾ ਕਿ ਰਾਜਾ ਵੜਿੰਗ ਜੀ ਸਟੇਜਾਂ ਦੇ ਉੱਪਰ ਕਹਿੰਦੇ ਪੱਚੀ ਪਝੱਤਰ ਪੱਚੀ ਪਝੱਤਰ ਹੋ ਗਿਆ ਜੀ।
ਹਾਂ, ਮੈਂ ਉਹ ਗੱਲ ਜ਼ਰੂਰ ਕਰਨੀ ਸੀ ਵੀ ਪਿਛਲੀਆਂ ਸਰਕਾਰਾਂ 'ਚ ਜਿਹੜੀ ਰਲ ਮਿਲ ਕੇ, ਮਾਨ ਸਾਹਿਬ ਵੀ ਗੱਲ ਕਰਦੇ ਆ, ਸੀਐਮ ਸਾਹਿਬ ਵੀ ਰਲ ਮਿਲ ਕੇ ਖੇਡਦੇ ਰਹੇ ਆ, ਤਾਂ ਪੱਚੀ ਪਝੱਤਰ ਵਾਲਾ ਉਹ ਲੱਗਦਾ ਵੀ ਹੁਣ ਵੀ ਜਿਹੜਾ ਪਿਛਲੀਆਂ ਦੂਜੀਆਂ ਪਾਰਟੀਆਂ 'ਚ ਚੱਲਦਾ।
ਸੁਖਜਿੰਦਰ ਜੀ, ਪਾਰਟੀਆਂ ਉਹੀ ਨੇ, ਬੰਦੇ ਉਹੀ ਨੇ, ਚਿਹਰੇ ਬਦਲੇ ਆ। ਜੇ ਕੈਪਟਨ ਅਮਰਿੰਦਰ ਸਿੰਘ ਦੀ ਤੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਗੱਲ ਸੀ, ਪੱਚੀ ਪਝੱਤਰ ਦਾ ਖੇਡ ਖੇਡਦੇ ਸੀ, ਇਹੀ ਰਾਜਾ ਵੜਿੰਗ ਜੀ ਸਟੇਜਾਂ ਤੇ ਬਾਹਾਂ ਖੜੀਆਂ ਖੜੀਆਂ ਕਰ ਕਰ ਕਹਿੰਦੇ ਸੀ, ਬਾਦਲ ਪਰਿਵਾਰ ਹਰਾ ਦਿਓ, ਬਾਦਲ ਪਰਿਵਾਰ ਹਰਾ ਦਿਓ, ਬਾਦਲ ਪਰਿਵਾਰ ਦਾ ਇੱਕ ਵੀ ਬੰਦਾ ਨਹੀਂ ਜਿੱਤਣਾ ਚਾਹੀਦਾ। ਕਿ ਅੱਜ ਕੀ ਗੱਲ ਹੋ ਗਈ? ਅੱਜ ਕਿਉਂ ਸੰਧੀ ਕਰ ਲਈ? ਅੱਜ ਜੇ ਕੈਪਟਨ ਅਮਰਿੰਦਰ ਸਿੰਘ ਦੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੰਧੀ ਸੀ, ਪੱਚੀ ਪਝੱਤਰ ਸੀ, ਤੇ ਅੱਜ ਰਾਜਾ ਵੜਿੰਗ ਦੀ ਤੇ ਸੁਖਬੀਰ ਸਿੰਘ ਬਾਦਲ ਦੀ ਪੱਚੀ ਪਝੱਤਰ ਹੈ, ਸੰਧੀ ਹੈ। ਸੰਧੀ ਦਾ ਪਤਾ ਕਿਵੇਂ ਲੱਗਦਾ ਹੈ? ਲੁਧਿਆਣਿਓਂ ਅਕਾਲੀ ਦਲ ਨੇ ਰਾਜੇ ਵੜਿੰਗ ਦੀ ਮਦਦ ਕੀਤੀ ਹੈ ਔਰ ਜਿਹੜਾ ਬਠਿੰਡੇ ਤੋਂ ਰਾਜੇ ਵੜਿੰਗ ਨੇ ਹਰਸਿਮਰਤ ਕੌਰ ਬਾਦਲ ਦੀ ਮਦਦ ਕੀਤੀ ਹੈ। ਸੰਧੀ ਕਰਕੇ ਨਹੀਂ ਲੜੇ ਤਾਂ ਕਹਿਣ ਆ ਕੇ ਸਟੇਜ ਤੇ ਰਾਜਾ ਵੜਿੰਗ ਦੱਸੇ ਆ ਕੇ, ਜੇ ਰਾਜਾ ਵੜਿੰਗ ਆ ਵੀਡੀਓ ਆ ਵੀ ਸੁਣੂਗਾ, ਦੱਸੇਗਾ, ਦੇਵੇਗਾ ਬਿਆਨ ਵੀ ਨਹੀਂ ਸਾਡਾ ਪੱਚੀ ਪਝੱਤਰ, ਕਿਉਂਕਿ ਉਹੀ ਚਿਹਰੇ ਨੇ, ਉਹੀ ਬੰਦੇ ਨੇ, ਉਹੀ ਸੋਚ ਹੈ। ਪੰਜਾਬ ਪੱਖੀ ਸੋਚ ਨਹੀਂ ਇਹਨਾਂ ਦੀ, ਇਹਨਾਂ ਦੀ ਪਰਿਵਾਰ ਬਚਾਓ ਪ੍ਰਤੀ ਸੋਚ ਹੈ। ਇਹਨਾਂ ਨੂੰ ਵੀ ਅਸੀਂ ਕਿਵੇਂ ਜਿੱਤ ਕੇ ਗਾਂਹ ਪਹੁੰਚਣਾ ਹੈ, ਅਸੀਂ ਕਿਵੇਂ ਅੱਗੇ ਵਧਣਾ ਹੈ। ਇਹਨਾਂ ਨੂੰ ਹੋਰ ਕਿਸੇ ਦਾ ਕੋਈ ਫਿਕਰ ਨਹੀਂ, ਸਿਰਫ ਆਪ ਦਾ ਤੇ ਆਪਦੇ ਪਰਿਵਾਰਾਂ ਦਾ ਫਿਕਰ ਹੈ। ਜਿਵੇਂ ਮਾਨ ਸਾਹਿਬ ਕਹਿੰਦੇ ਸੀਗੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਨਹੀਂ, ਪਰਿਵਾਰ ਬਚਾਓ ਯਾਤਰਾ ਕੱਢੀ ਹੈ, ਤਾਂ ਮੈਂ ਉਹਦੇ ਗਿੱਦੜਬਾਹੇ ਕਿਹਾ ਸੀ ਕਿ ਜਦੋਂ ਗਿੱਦੜਬਾਹੇ ਸੁਖਬੀਰ ਸਿੰਘ ਬਾਦਲ ਆਏ ਆ, ਬਈ ਇਹ ਗਿੱਦੜਬਾਹੇ ਪਰਿਵਾਰ ਬਚਾਉਣ ਨੂੰ ਆਏ ਆ, ਮਨਪ੍ਰੀਤ ਸਿੰਘ ਬਾਦਲ ਨੂੰ ਸੀਟ ਦੇਣੀ ਤਾਂ ਆਏ ਆ। ਆ ਹੁਣ ਵੀ ਗੱਲ ਚੱਲੀ ਜਾਂਦੀ ਹੈ ਵੀ ਪਰਿਵਾਰ ਦੇ ਵਿੱਚ ਵਾਪਸੀ, ਘਰ ਵਾਪਸੀ ਕਰਨ ਲੱਗੇ ਆ ਸਰਦਾਰ ਮਨਪ੍ਰੀਤ ਸਿੰਘ ਬਾਦਲ। ਤੇ ਜੇ ਮਨਪ੍ਰੀਤ ਸਿੰਘ ਬਾਦਲ ਘਰ ਵਾਪਸੀ ਕਰਦਾ, ਤੇ ਜਿਹੜਾ ਦਸ ਸਾਲ ਦਾ ਪਰਿਵਾਰ ਲਗਾਤਾਰ ਦੋ ਤਿੰਨ ਵਾਰੀ ਹਾਰ ਚੁੱਕਿਆ ਹੈ, ਉਹ ਪਰਿਵਾਰ ਕਿੱਧਰ ਜਾਊਗਾ ਫਿਰ? ਇਸ ਕਰਕੇ ਅੱਜ ਵੀ ਰਾਜੇ ਵੜਿੰਗ ਦੀ ਤੇ ਸੁਖਬੀਰ ਸਿੰਘ ਬਾਦਲ ਦੀ ਸੰਧੀ ਹੈ ਔਰ ਸੰਧੀ ਕਰਕੇ ਹੀ ਇਹਨਾਂ ਨੇ ਲੁਧਿਆਣਾ ਤੇ ਬਠਿੰਡਾ ਦੀ ਸੀਟ ਆਪਸ ਵਿੱਚ ਵੰਡੀ ਹੈ।
ਪਰ ਇੱਕ ਤਾਂ ਇਹ ਵੀ ਗੱਲ ਆਉਂਦੀ ਹੈ ਬਾਡੀਆਂ ਨੂੰ ਲੈ ਕੇ, ਕਹਿੰਦੇ ਕਹਿੰਦੇ ਸੀਐਮ ਸਾਹਿਬ ਦਬਕੇ ਮਾਰ ਦਿੰਦੇ ਆ ਪਰ ਬਾਡੀਆਂ ਵਾਲੀ ਕਾਰਵਾਈ ਨਹੀਂ ਕੋਈ ਹੋਈ, ਕਿਵੇਂ ਦੇਖਦੇ ਹੋ?
ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਸੀਐਮ ਸਾਹਿਬ ਦੀ ਕਾਰਗੁਜ਼ਾਰੀ ਤੇ ਇੱਕ ਪਰਸੈਂਟ ਵੀ ਕੋਈ ਸ਼ੰਕਾ ਨਹੀਂ ਕੀਤੀ ਜਾ ਸਕਦੀ। ਜੇ ਸੀਐਮ ਸਾਹਿਬ ਨੇ ਕਿਹਾ ਕਿ ਬਾਡੀਆਂ ਦਾ ਘਪਲਾ ਕੀਤਾ ਰਾਜੇ ਵੜਿੰਗ ਨੇ, ਤਾਂ ਉਹਨਾਂ ਘਪਲੇ ਦਾ ਹੱਲ ਕਰਾਂਗੇ, ਉਹ ਖਾਮੀਆਂ ਲੱਭਾਂਗੇ ਵੀ ਪੰਜਾਬ ਦੇ ਵਿੱਚੋਂ ਬਾਡੀਆਂ ਕਿਉਂ ਨਹੀਂ ਲਵਾਈਆਂ ਗਈਆਂ, ਸਤਲੁਜ ਵਾਲਿਆਂ ਤੋਂ ਕਿਉਂ ਨਹੀਂ ਲਵਾਈ ਗਈ ਜਾਂ ਭਦੌੜ ਵਾਲਿਆਂ ਤੋਂ ਕਿਉਂ ਨਹੀਂ ਲਵਾਈਆਂ ਗਈਆਂ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਇਨਕੁਆਇਰੀ ਦੇ ਵਿੱਚ ਕੋਈ ਨਾ ਕੋਈ ਗੱਲ ਹਜੇ ਅੜੀ ਰਹੀ ਨਾ, ਕੋਈ ਪੇਚ ਕੋਈ ਢਿੱਲਾ ਹੋਣਾ। ਮਾਨ ਸਾਹਿਬ ਨੇ ਉਹ ਪੇਚ ਕੱਸ ਦੇਣਾ। ਇੱਕ ਸੌ ਨੂੰ ਦੱਸ ਦਿੰਦਾ ਆ, ਜੇ ਉਹਨਾਂ ਨੇ ਕਿਹਾ ਵੀ ਮੈਂ ਰਾਜੇ ਵੜਿੰਗ ਦਾ ਬਾਡੀਆਂ ਵਾਲਾ ਕੇਸ ਕੱਢ ਕੇ ਤੇ ਅੰਦਰ ਤੁੰਨੂਗਾ, ਤੇ ਇਹ ਗੱਲ ਉਹਨਾਂ ਨੇ ਢਿੱਲੀ ਵੈਸੇ ਨਹੀਂ ਕਰਦੇ, ਹਵਾ 'ਚ ਬਾਜ਼ੀਆਂ ਨਹੀਂ ਕਰਦੇ ਗਏ, ਹਵਾ ਬਾਜ਼ੀਆਂ ਨਹੀਂ ਕਰਦੇ ਗਏ। ਉਹ ਜੇ ਐਲੀਗੇਸ਼ਨ ਲਾਉਂਦੇ ਆ ਤਾਂ ਉਹ ਸਿੱਧ ਵੀ ਕਰਕੇ ਵਿਖਾਉਂਦੇ ਆ। ਜੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਬਾਡੀਆਂ ਵਾਲਾ ਪੇਚ ਆ ਜਿਹੜਾ ਉਹ ਕੱਢ ਕੇ ਲੈ ਕੇ ਆਵਾਂਗੇ, ਤਾਂ ਮਾਨ ਸਾਹਿਬ ਤੇ ਮੈਨੂੰ ਪੂਰਾ ਭਰੋਸਾ ਹੈ ਕਿ ਜੇ ਮਾਨ ਸਾਹਿਬ ਨੇ ਗੱਲ ਕਹੀ ਹੈ, ਕਿਉਂਕਿ ਜਿਹੜੀ ਗੱਲ ਉਹ ਕਹਿੰਦੇ ਆ ਉਹ ਪੂਰੀ ਕਰਦੇ ਆ। ਜੇ ਉਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਟਾਈਲਾਂ ਤੇ ਪਾਣੀ ਪਹੁੰਚਾਵਾਂਗੇ ਤੇ ਟਾਈਲਾਂ ਤੇ ਪਾਣੀ ਪਹੁੰਚਾਇਆ ਹੈ। ਜੇ ਉਹਨਾਂ ਨੇ ਕਿਹਾ ਸੀਗਾ ਮੈਂ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਤਾਂ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾਇਆ ਹੈ। ਲੋਕਾਂ ਨੇ ਅਬੋਹਰ ਦੇ ਏਰੀਏ ਦੇ ਵਿੱਚ ਜਾ ਕੇ ਦੇਖੋ, ਲੋਕਾਂ ਨੇ ਤਾੜੀਆਂ ਮਾਰ-ਮਾਰ ਕੇ ਮਾਨ ਸਾਹਿਬ ਦਾ ਨਾਂ ਲੈ ਕੇ ਨਾਅਰੇ ਲਾਏ ਆ ਕਿ ਸਾਡੇ ਕਦੇ ਨੱਕਿਆਂ ਤੇ ਪਾਣੀ ਨਹੀਂ ਵੇਖਿਆ ਸੀ, ਇਹ ਪਹਿਲੀ ਸਰਕਾਰ ਆਈ ਹੈ, ਮਾਨ ਸਰਕਾਰ ਆਈ ਹੈ, ਜਿਹਦੇ ਬਦੌਲਤ ਸਾਡੇ ਕੋਲੇ ਪਾਣੀ ਪਹੁੰਚਿਆ। ਔਰ ਜਿਹੜੀ ਗੱਲ ਮਾਨ ਸਾਹਿਬ ਨੇ ਕੀਤੀ ਹੈ ਉਹ ਗੱਲ ਸੌ ਪਰਸੈਂਟ ਪੂਰੀ ਕਰਦੇ ਆ, ਮੈਨੂੰ ਉਹਨਾਂ ਤੇ ਵਿਸ਼ਵਾਸ ਹੈ।
ਤਾਂ ਮਾਲਵਾ ਨਹਿਰ ਨੂੰ ਲੈ ਕੇ ਇੱਕ ਇਹ ਵੀ ਗੱਲ ਆਉਂਦੀ ਹੈ, ਕਹਿੰਦੇ ਵੀ ਜਿਹੜੀ ਗਿੱਦੜਬਾਹਾ ਚੋਣ ਹੈ, ਜਿਮਨੀ ਚੋਣ, ਉਹਨੂੰ ਲੈ ਕੇ ਜਿਹੜੀ ਸਰਗਰਮੀ ਹੋਈ ਹੈ ਵੀ ਮਾਲਵਾ ਨਹਿਰ ਪਤਾ ਨਹੀਂ ਬਣਨੀ ਹੈ ਕਿ ਨਹੀਂ, ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਇਹ ਜੀ ਕੋਈ ਗੱਲ ਨਹੀਂ, ਕਿਉਂਕਿ ਮਾਲਵਾ ਨਹਿਰ ਦਾ ਪ੍ਰੋਜੈਕਟ ਹੈ ਜਿਹੜਾ ਉਹ ਮਾਨ ਸਾਹਿਬ ਨੇ ਪਹਿਲਾਂ ਹੀ ਲਿਖ ਲਿਆ ਸੀ, ਪਹਿਲਾਂ ਹੀ ਆਪਦੇ ਜਿਹੜੇ ਅਧਿਕਾਰੀ ਹੈ ਉਹ ਇਸ ਕੰਮ ਤੇ ਲਾਤੇ ਸੀ ਵੀ ਇਹਦਾ ਰੋਡ ਮੈਪ ਤਿਆਰ ਕਰੋ। ਆਪਾਂ ਜਿਹੜਾ ਪਾਣੀ ਪਾਕਿਸਤਾਨ ਨੂੰ ਵੇਸਟ ਪਾਣੀ ਜਾਂਦਾ ਹੈ, ਜਿਹੜਾ ਆਪਾਂ ਉਥੋਂ ਹਰੀਕੇ ਪੱਤਨ ਤੋਂ ਜਦੋਂ ਆਪਾਂ ਹੈਡ ਚੱਕ ਕੇ ਜਦੋਂ ਪਾਣੀ ਓਵਰਫਲੋ ਹੋ ਜਾਂਦਾ ਜਾਂ ਕੁਝ ਹੁੰਦਾ ਤਾਂ ਆਪਾਂ ਪਾਕਿਸਤਾਨ ਨੂੰ ਛੱਡਣਾ ਪੈਂਦਾ। ਆਪਾਂ ਪਾਕਿਸਤਾਨ ਨੂੰ ਜਿਹੜਾ ਪਾਣੀ ਜਾਂਦਾ, ਫਾਲਤੂ ਪਾਣੀ ਆ, ਉਹਨੂੰ ਨੱਕਾ ਮਾਰ ਕੇ, ਉਹਨੂੰ ਬੰਨ ਮਾਰ ਕੇ ਆਪਾਂ ਖੇਤਾਂ ਨੂੰ ਕਿਵੇਂ ਮੋੜਨਾ, ਇਹ ਮਾਨ ਸਾਹਿਬ ਨੂੰ ਆਉਂਦਾ ਹੈ। ਇਸ ਕਰਕੇ ਗਿੱਦੜਬਾਹਾ ਜਾਂ ਇਲੈਕਸ਼ਨਾਂ ਤਾਂ ਇੱਥੇ ਵੇਖੋ ਵਾਰੀ-ਵਾਰੀ ਆਉਂਦੀਆਂ ਹੀ ਰਹਿਣਗੀਆਂ, ਕਦੇ ਸਰਪੰਚੀ ਆ ਗਈ, ਕਦੇ ਬਲਾਕ ਸੰਮਤੀ ਆ ਗਈ, ਕਦੇ ਜ਼ਿਲ੍ਹਾ ਪ੍ਰੀਸ਼ਦ ਆ ਗਈ, ਕਦੇ ਤੁਹਾਡੀਆਂ ਐਮਪੀ ਦੀਆਂ ਆ ਜਾਣੀਆਂ, ਜਾਂ ਫਿਰ ਸਤਾਈ ਦੀਆਂ ਆ ਜਾਣੀਆਂ। ਇਲੈਕਸ਼ਨਾਂ ਨਾਲ ਇਸ ਨਹਿਰ ਦਾ ਕੋਈ ਸੰਬੰਧ ਨਹੀਂ। ਇਹ ਤਾਂ ਮਾਨ ਸਾਹਿਬ ਨੇ ਕਿਸਾਨਾਂ ਨੂੰ ਰਾਹਤ ਦੇਣ ਦੇ ਮਾਰਿਆਂ ਨੇ ਜਿਹੜੀ ਮਾਲਵਾ ਨਹਿਰ ਲੀਕੀ ਹੈ।
ਤਾਂ ਜਿਮਨੀ ਚੋਣ ਦੀ ਜਿਵੇਂ ਚਰਚਾ ਵੀ ਚੱਲ ਰਹੀ ਹੈ, ਜੇ ਪਾਰਟੀ ਵੱਲੋਂ ਮੌਕਾ ਮਿਲਦਾ ਹੈ ਤਾਂ ਕਿੰਨੀ ਕੁ ਤਿਆਰੀ ਹੈ ਤੇ ਕਿਵੇਂ ਦੇਖਦੇ ਹੋ?
ਦੇਖੋ ਬਾਈ ਜੀ, ਅਸੀਂ ਮੈਂ ਪਹਿਲਾਂ ਵੀ ਦੱਸਿਆ ਕਿ ਮੇਰੀ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਮੈਂਬਰਸ਼ਿਪ ਹੈ ਉਹ ਤੇਰਾਂ ਜਨਵਰੀ ਦੋ ਹਜ਼ਾਰ ਤੇਰਾਂ ਦੀ ਹੈ। ਚੌਦਾਂ ਜਨਵਰੀ ਜਦੋਂ ਮਾਘੀ ਤੇ ਮੇਲਾ ਲੱਗਦਾ ਤਾਂ ਉੱਥੇ ਮੈਂ ਮੈਂਬਰਸ਼ਿਪ ਲਈ ਸੀ। ਉਦੋਂ ਦੇ ਪਾਰਟੀ ਦੇ ਲੱਗੇ ਪਏ ਆ, ਹਰ ਪਿੰਡ ਤੇ ਹਰ ਬੂਥ ਤੇ ਸਾਡੇ ਵਲੰਟੀਅਰ ਬਿਲਕੁਲ ਕਾਇਮ ਹੈ ਔਰ ਮਹਾਰਾਜ ਦੀ ਕਿਰਪਾ ਰਹੀ, ਪਾਰਟੀ ਦਾ ਆਸ਼ੀਰਵਾਦ ਆ, ਪਾਰਟੀ ਨੇ ਮੌਕਾ ਦਿੱਤਾ ਤੇ ਜਦੋਂ ਘੋੜੀਆਂ ਭੱਜਦੀਆਂ ਫੇਰ ਹੀ ਪਤਾ ਲੱਗਦਾ ਹੈ। ਗੱਲਾਂ 'ਚ ਤਾਂ ਠੀਕ ਹੈ ਹਰੇਕ ਬੰਦਾ ਜਿੱਤ ਕੇ ਹੀ ਪੈਂਦਾ ਹੈ, ਅਕਾਲੀ ਦਲ ਦੇ ਵੀ ਸੱਜਣ ਜਿਹੜੇ ਜਿੱਤ ਕੇ ਪੈਂਦੇ ਆ। ਔਰ ਮੈਂ ਇੱਕ ਗੱਲ ਫੇਰ ਇੱਥੇ ਅਕਾਲੀ ਦਲ ਨੂੰ ਅੱਜ ਇਸ ਤੁਹਾਡੇ ਅੱਖ ਦੇ ਥਰੂ, ਤੁਹਾਡੇ ਕੈਮਰੇ ਦੀ ਅੱਖ ਦੇ ਥਰੂ ਫੇਰ ਕਹਿਣੀ ਚਾਹੁੰਦਾ ਕਿ ਅਕਾਲੀ ਦਲ ਆਪਦੀ ਜ਼ਮਾਨਤ ਬਚਾ ਜੇ ਤਾਂ ਬਹੁਤ ਤਕੜਾ ਹੈ, ਕਿਉਂਕਿ ਜਿਹੜੇ ਹਾਲਾਤ ਅਕਾਲੀ ਦਲ ਦੇ ਹੋਏ ਪਏ ਆ, ਪਾਟੋ ਧਾੜ ਖਿੱਚੋ ਤਾਣ ਜਿਹੜੀ ਅਕਾਲੀ ਦਲ ਦੇ ਵਿੱਚ ਹੈ, ਜਿਹੜੀ ਬਗਾਵਤ ਅਕਾਲੀ ਦਲ ਦੇ ਵਿੱਚ ਹੈ, ਇੱਕ ਗੱਲ ਤਾਂ ਤੁਸੀਂ ਮੰਨੋ, ਜਿਹੜੀ ਇਹ ਬਗਾਵਤ ਉੱਠੀ ਹੈ ਇੱਥੋਂ ਇਹ ਤਾਂ ਸਿੱਧ ਹੋ ਗਿਆ ਕਿ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਹੈ ਉਹ ਨਖਿੱਧ ਪ੍ਰਧਾਨ ਹੈ। ਜਿਹੜੇ ਬੰਦੇ ਤੋਂ ਆਪਦੀ ਪਾਰਟੀ ਨਹੀਂ ਸਮਝਦੀ, ਆਪਦੀ ਪਾਰਟੀ ਦੇ ਢਾਈ ਟੋਟਰੂ ਰਹਿ ਗਏ, ਜਿਹੜੇ ਢਾਈ ਟੋਟਰੂ ਨਹੀਂ ਸਮਝਦੇ ਤੇ ਉਹ ਪੰਜਾਬ ਕਿਦੋਂ ਸਾਂਭ ਲੈਣਗੇ? ਇਸ ਕਰਕੇ ਗਿੱਦੜਬਾਹੇ ਆਉਣ ਦਿਓ, ਨੱਕੇ ਮੋੜ ਕੇ ਫਿਰ ਬਾਦਲ ਨੂੰ ਮੋੜਾਂਗੇ। ਜਿਹੜੀਆਂ ਲਗਾਮਾਂ ਹੈ ਉਹ ਗਿੱਦੜਬਾਹਿਆਂ ਨੇ ਫਿਰ ਫੜਨੀਆਂ, ਜਿਹੜੀਆਂ ਘੋੜੀਆਂ ਭਜਾਈ ਫਿਰਦੇ ਆ। ਇਸ ਕਰਕੇ ਅਕਾਲੀ ਦਲ ਦਾ ਹਾਸ਼ੀਏ ਤੇ ਆਉਣਾ, ਅਕਾਲੀ ਦਲ ਨੂੰ ਖਤਮ ਕਰਨਾ, ਉਹਦੇ ਪਿੱਛੇ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਬਾਦਲ ਪਰਿਵਾਰ ਹੈ। ਜਿਹੜੀ ਕ੍ਰਾਂਤੀਕਾਰੀ ਪਾਰਟੀ, ਜਿਹੜੀ ਸ਼ਹੀਦੀਆਂ ਦੇ ਕੇ, ਖੂਨ ਦੇ ਕੇ ਪਾਰਟੀ ਬਣੀ ਸੀ, ਉਹਨੂੰ ਜੇ ਹਾਸ਼ੀਏ ਤੇ ਲੈ ਕੇ ਆਇਆ ਤਾਂ ਉਹ ਬਾਦਲ ਪਰਿਵਾਰ ਹੈ, ਸੁਖਬੀਰ ਸਿੰਘ ਬਾਦਲ ਹੈ। ਇਸ ਕਰਕੇ ਅਜਿਹੇ ਬੰਦੇ ਦੇ ਉੱਪਰ ਵਿਸ਼ਵਾਸ ਪੰਜਾਬ ਦੇ ਲੋਕ, ਖਾਸ ਤੌਰ ਤੇ ਗਿੱਦੜਬਾਹੇ ਦੇ ਲੋਕ ਬਿਲਕੁਲ ਨਹੀਂ ਕਰਨਗੇ ਔਰ ਅਕਾਲੀ ਦਲ ਔਰ ਕਾਂਗਰਸ ਨੂੰ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਉਹ ਗਿੱਦੜਬਾਹੇ ਦੇ ਲੋਕ ਦੇਣਗੇ।
ਠੀਕ ਹੈ ਬਾਈ, ਧੰਨਵਾਦ ਬਾਈ ਜੀ ਬਹੁਤ ਬਹੁਤ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਇਹ ਬਾਈ ਸੁਖਜਿੰਦਰ ਕੌਣੀ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਸ਼੍ਰੀ ਮੁਕਤਸਰ ਸਾਹਿਬ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਜ਼ਿੰਮੇਵਾਰੀਆਂ ਪਾਰਟੀ ਵੱਲੋਂ ਦਿੱਤੀਆਂ, ਉਹਦੀ ਇੱਕ ਵੱਡੀ ਉਦਾਹਰਨ ਵੀ ਹੈ। ਤਾਂ ਹੋਰ ਖਬਰਾਂ ਦੇ ਨਾਲ ਜੁੜੇ ਰਹੋ ਦਾ Postmail ਲਈ। ਸਾਰਿਆਂ ਦਾ ਧੰਨਵਾਦ।